ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਅੱਠ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਵਰਤ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਵਿੱਚ ਅੱਜ ਅਸੀਂ ਇੱਕ ਬੜਾ ਮਹੱਤਵਪੂਰਨ ਭਾਗ ਵਿਚਾਰਨ ਲੱਗੇ ਹਾਂ ਕਿ ਸੁਹਾਗਣ ਇਸਤਰੀ ਕਿਹੜੀ ਹੈ। ਸਵਾਲ ਆਵੇਗਾ ਕਿ ਵਿਸ਼ਾ ਤਾਂ ਵਰਤ ਦਾ ਚੱਲ ਰਿਹਾ ਤੇ ਸੁਹਾਗਣ ਇਸਤਰੀ ਦੀ ਗੱਲ ਕਿਉਂ ਚੱਲ ਪਈ? ਜਿਹੜਾ ਬ੍ਰਾਹਮਣੀ ਮੱਤ ਹੈ, ਇਹਦੇ ਵਿੱਚ ਹਰ ਅਧਿਆਤਮਕ ਚੀਜ਼ ਨੂੰ ਵੀ ਸਰੀਰਕ ਕਿਰਿਆ ਬਣਾ ਕੇ ਪੇਸ਼ ਕੀਤਾ ਗਿਆ। ਬਾਹਰੋਂ ਵਿਖਾਵੇ ਦਾ ਹੀ ਜ਼ੋਰ ਹੈ, ਜੀਵਨ ਦਾ ਜ਼ੋਰ ਨਹੀਂ। ਮੈਂ ਇੱਥੇ ਇੱਕ ਆਪ ਜੀ ਨਾਲ ਛੋਟੀ ਜਿਹੀ ਸਾਖੀ ਸਾਂਝੀ ਕਰਨੀ ਚਾਹਾਂਗਾ। ਜਿਸ ਵੇਲੇ ਗੁਰੂ ਨਾਨਕ ਸਾਹਿਬ ਨੂੰ ਨੌ ਸਾਲ ਦੀ ਉਮਰ ਦੇ ਵਿੱਚ ਜਨੇਊ ਪਾਉਣ ਲੱਗੇ ਤੇ ਹਰਦਿਆਲ ਪੰਡਤ ਨੇ ਜਿਸ ਵੇਲੇ ਧਾਗਾ ਧੁੱਗਾ ਵੱਟ ਕੇ ਗੰਢਾਂ ਮਾਰ ਕੇ ਤੇ ਗੁਰੂ ਨਾਨਕ ਸਾਹਿਬ ਦੇ ਗਲੇ 'ਚ ਪਾਉਣ ਲੱਗਾ, ਗੁਰੂ ਨਾਨਕ ਸਾਹਿਬ ਨੇ ਹੱਥ ਫੜ ਲਿਆ। ਪੁੱਛਿਆ, ਪੰਡਤ ਜੀ ਕੀ ਕਰਨ ਲੱਗੇ ਹੋ? ਉਹਨਾਂ ਕਿਹਾ ਕਿ ਤੈਨੂੰ ਜਨੇਊ ਪਾਉਣ ਲੱਗਾ। ਇਹ ਜਨੇਊ ਕਿਉਂ ਪਾਉਣ ਲੱਗੇ ਹੋ? ਉਹਨਾਂ ਕਿਹਾ ਇਹ ਧਰਮ ਧਰਮ ਦਾ ਚਿੰਨ੍ਹ ਹੈ, ਇਹਦੇ ਨਾਲ ਇਹ ਸਬੂਤ ਹੈ ਕਿ ਤੂੰ ਧਾਰਮਿਕ ਹਿੰਦੂ ਬਣ ਗਿਆ। ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਧਰਮੀ ਬਣਨ ਵਾਸਤੇ ਜੀਵਨ ਦੇ ਵਿੱਚ ਕੁਝ ਗੁਣ ਆਉਣੇ ਚਾਹੀਦੇ ਨੇ, ਇਹਦੇ ਨਾਲ ਮੇਰੇ ਜੀਵਨ 'ਚ ਕੀ ਗੁਣ ਆਉਣਗੇ? ਔਰ ਹਰਦਿਆਲ ਪੰਡਤ ਹੈਰਾਨ ਰਹਿ ਗਿਆ ਕਿ ਇਹੋ ਜਿਹਾ ਸਵਾਲ ਤਾਂ ਅੱਜ ਤੱਕ ਕਿਸੇ ਨੇ ਮੈਨੂੰ ਕੀਤਾ ਨਹੀਂ। ਉਹਨੇ ਕਿਹਾ, ਨਾਨਕ, ਇਹ ਮਰਿਆਦਾ ਹੈ, ਹਰ ਹਿੰਦੂ ਖੱਤਰੀ ਦੇ ਬੱਚੇ ਨੂੰ ਨੌ ਸਾਲ ਦੀ ਉਮਰ ਦੇ ਵਿੱਚ ਜਨੇਊ ਪਾਇਆ ਜਾਂਦਾ, ਚੁੱਪ ਕਰਕੇ ਜਨੇਊ ਪਵਾ ਲੈ। ਇਹੋ ਜਿਹੀਆਂ ਗੱਲਾਂ, ਧਾਰਮਿਕ ਗੱਲਾਂ ਦੇ ਉੱਤੇ ਵਿਸ਼ਵਾਸ ਰੱਖੀਦਾ, ਉਹਦੇ ਉੱਤੇ ਕਿੰਤੂ ਨਹੀਂ ਕਰੀਦਾ, ਉਹਦੇ ਬਾਰੇ ਬਹਿਸ ਨਹੀਂ ਕਰੀਦੀ। ਗੁਰੂ ਨਾਨਕ ਸਾਹਿਬ ਨੇ ਕਿਹਾ ਵੀ ਮੈਨੂੰ ਪਤਾ ਤੇ ਹੋਵੇ ਜਿਹੜਾ ਮੈਂ ਕੰਮ ਕਰਨ ਲੱਗਾ ਕਿਸ ਵਾਸਤੇ ਹੈ, ਤਾਂ ਹੀ ਮੈਂ ਉਹਨੂੰ ਨਿਭਾ ਸਕਾਂਗਾ। ਉਸ ਵੇਲੇ ਪੰਡਿਤ ਹਰਦਿਆਲ ਨੇ ਪੁੱਛਿਆ ਵੀ ਤੂੰ ਕੀ ਚਾਹੁੰਦਾ ਹੈ? ਤੇ ਗੁਰੂ ਨਾਨਕ ਸਾਹਿਬ ਨੇ ਫਰਮਾਇਆ ਸੀ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵਟ, ਇਹ ਜਨੇਊ ਜੀ ਕਾ ਹਾਈ ਤਾਂ ਪਾਂਡੇ ਘੱਤ। ਇਹ ਮਨ ਦਾ ਜਨੇਊ ਮੈਨੂੰ ਪਾ ਜਿਹਦੇ ਵਿੱਚ ਦਇਆ ਦੀ ਕਪਾਹ ਲੱਗੀ ਹੋਵੇ ਔਰ ਸੂਤ ਜਿਹੜਾ ਵਟਿਆ ਜਾਏ ਸੰਤੋਖ ਦਾ ਸੂਤ ਵਟਿਆ ਜਾਏ, ਉੱਚੇ ਆਚਰਣ ਦਾ ਜਿਹੜਾ ਇਹ ਧਾਗਾ ਬਣੇ, ਜਨੇਊ ਬਣੇ। ਜੱਤ ਦੀਆਂ ਗੰਢਾਂ ਦਿੱਤੀਆਂ ਹੋਣ, ਸੱਤ ਦੇ ਵੱਟ ਦਿੱਤੇ ਹੋਣ। ਆਹ ਧਾਗਾ ਪਾਉਣ ਨਾਲ ਮੈਂ ਧਰਮੀ ਥੋੜ੍ਹੀ ਬਣ ਜਾਣਾ, ਇੱਕ ਬਾਹਰੀ ਵਿਖਾਵਾ ਕਰਨ ਨਾਲ ਧਰਮੀ ਥੋੜ੍ਹੀ ਬਣ ਜਾਵਾਂਗਾ।
ਗੁਰੂ ਨਾਨਕ ਸਾਹਿਬ ਦੀ ਇਹ ਸਾਖੀ ਤੋਂ ਦੋ ਗੱਲਾਂ ਦੀ ਸਾਨੂੰ ਸਮਝ ਲੱਗਦੀ ਹੈ ਕਿ ਧਰਮ ਬਾਹਰ ਵਿਖਾਵੇ ਦੀ ਚੀਜ਼ ਨਹੀਂ, ਧਰਮ ਜੀਵਨ ਦੀ ਚੀਜ਼ ਹੈ, ਜੀਵਨ 'ਚ ਗੁਣ ਲਿਆਉਣ ਦੀ ਚੀਜ਼ ਹੈ। ਦੂਸਰੀ ਗੱਲ ਇੱਕ ਬੜੀ ਮਹੱਤਵਪੂਰਨ ਜਿਹੜੀ ਸਾਨੂੰ ਸਮਝ ਲੱਗਦੀ ਹੈ, ਧਰਮ ਦੇ ਨਾਂ ਉੱਤੇ ਕੀਤਾ ਜਾ ਰਿਹਾ ਹਰ ਕਰਮ ਐਵੇਂ ਨਹੀਂ ਐਕਸੈਪਟ ਕਰ ਲੈਣਾ ਚਾਹੀਦਾ ਜਿੰਨਾ ਚਿਰ ਸਾਨੂੰ ਜਾਣਕਾਰੀ ਨਾ ਹੋਵੇ ਕਿ ਸੱਚਮੁੱਚ ਧਰਮ ਦਾ ਕੰਮ ਹੈ ਕਿ ਨਹੀਂ, ਉਹਦੇ ਬਾਰੇ ਜਾਣਕਾਰੀ ਹਾਸਲ ਲੈਣੀ ਚਾ- ਕਰਨੀ ਚਾਹੀਦੀ ਹੈ। ਅੱਜ ਅਸੀਂ ਸਿੱਖ ਵੀ ਬਹੁਤਾ ਕੰਮ ਤੇ ਇਸ ਅੰਧ ਵਿਸ਼ਵਾਸ 'ਚ ਜੀ ਵੀ ਇਹ ਤਾਂ ਮਰਿਆਦਾ ਹੈ ਜੀ, ਇਹ ਤਾਂ ਬਗੈਰ ਗੁਰਮਤਿ ਦੀ ਕਸਵੱਟੀ ਤੇ ਪਰਖੇ, ਬਗੈਰ ਗੁਰਬਾਣੀ ਦੀ ਕਸਵੱਟੀ ਤੇ ਪਰਖੇ ਉਹ ਕਰਮ ਕਰੀ ਜਾ ਰਹੇ, ਜਿਹਦੇ ਨਾਲ ਉਹ ਬ੍ਰਾਹਮਣੀ ਮਤ ਵਾਲਾ ਪ੍ਰਭਾਵ ਵੀ ਸਾਡੀ ਕੌਮ ਤੇ ਵੀ ਆ ਰਿਹਾ। ਹੁਣ ਇੱਥੇ ਮੈਂ ਇਹ ਕਿਉਂ ਬੇਨਤੀ ਕੀਤੀ, ਸਾਰੀ ਕਹਾਣੀ ਕਿਉਂ ਸੁਣਾਈ? ਬ੍ਰਾਹਮਣੀ ਮਤ ਦੇ ਵਿੱਚ ਇੱਕ ਭਰਮ ਫੈਲਾ ਦਿੱਤਾ ਗਿਆ ਕਿ ਸੁਹਾਗਣ ਦੇ ਵਾਸਤੇ ਕੁਝ ਚਿੰਨ੍ਹ ਨੇ ਜਿਹੜੇ ਉਹਨੂੰ ਧਾਰਨ ਕਰਨੇ ਚਾਹੀਦੇ ਨੇ ਤਾਂ ਕਿ ਪਤਾ ਲੱਗ ਜਾਏ ਸੁਹਾਗਣ ਹੈ। ਉਹਨੂੰ ਸਿਰ ਦੇ ਵਿੱਚ ਸੰਦੂਰ ਪਾਉਣਾ ਚਾਹੀਦਾ, ਮਾਂਗ ਦੇ ਵਿੱਚ, ਅਤੇ ਗਲੇ ਦੇ ਵਿੱਚ ਇੱਕ ਉਹ ਪਾਉਣਾ ਚਾਹੀਦਾ ਮੰਗਲ ਸੂਰਤ ਸੂਤਰ, ਅਤੇ ਉਹਦੇ ਨਾਲ ਜੇ ਸੁਹਾਗਣ ਹੈ ਤਾਂ ਉਹਨੂੰ ਇੱਕ ਸੁਹਾਗਣਾਂ ਵਾਸਤੇ ਕਿਹਾ ਜਾਂਦਾ ਵਰਤ ਜ਼ਰੂਰ ਰੱਖਣਾ ਚਾਹੀਦਾ। ਹੁਣ ਇਸ ਗੱਲ ਨੂੰ ਸਿੱਖ ਬੀਬੀਆਂ ਵੀ ਕਈ ਵਾਰੀ ਪ੍ਰਭਾਵਿਤ ਹੋ ਜਾਂਦੀਆਂ ਜੀ, ਇਹ ਤਾਂ ਸੁਹਾਗਣਾਂ ਦਾ ਵਰਤ ਹੈ ਤੇ ਰੱਖਣਾ ਹੀ ਹੈ, ਇਹ ਨਿਸ਼ਾਨੀ ਹੈ ਸੁਹਾਗਣ ਹੋਣ ਦੀ। ਅਸੀਂ ਗੁਰਬਾਣੀ ਰਾਹੀਂ ਸਤਿਗੁਰੂ ਕੋਲੋਂ ਸਮਝਾਂਗੇ ਕਿ ਇਸ ਸੁਹਾਗਣ ਦੇ ਕੀ ਨਿਸ਼ਾਨੀ ਹੈ, ਕੀ ਚਿੰਨ੍ਹ ਹੈ ਸੁਹਾਗਣ ਦਾ। ਕੀ ਵ- ਵਰਤ ਰੱਖਣਾ ਕਰਵਾ ਚੌਥ ਦਾ ਇਹ ਸੁਹਾਗਣ ਦਾ ਚਿੰਨ੍ਹ ਹੈ? ਕੀ ਸਿਰ ਦੇ ਵਿੱਚ ਸੰਦੂਰ ਪਾਉਣਾ ਜਾਂ ਗਲੇ ਦੇ ਵਿੱਚ ਮੰਗਲ ਸੂਤਰ ਪਾਉਣਾ ਇਹ ਸੁਹਾਗਣ ਦਾ ਚਿੰਨ੍ਹ ਹੈ? ਇਹ ਤੇ ਬਾਹਰੀ ਵਿਖਾਵੇ ਦੀਆਂ ਚੀਜ਼ਾਂ ਨੇ। ਸਤਿਗੁਰੂ ਕਿਹਨੂੰ ਕਹਿੰਦੇ ਨੇ? ਪਹਿਲਾ ਪ੍ਰਮਾਣ ਜੋ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਹੈ, ਬਲਕਿ ਅੱਜ ਦੋ ਪ੍ਰਮਾਣ ਸਾਂਝੇ ਕਰਨੇ ਨੇ, ਦੋਨੋਂ ਗੁਰੂ ਅਮਰ ਸਾਹਿਬ ਜੀ ਦੇ ਉਚਾਰਨ ਕੀਤੇ ਹੋਏ ਨੇ। ਪਹਿਲੇ ਪ੍ਰਮਾਣ 'ਚ ਤੀਜੇ ਨਾਨਕ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਸਾ ਸੁਹਾਗਣ ਸਾਚੀ ਜਿਸ ਸਾਚ ਪਿਆਰ, ਆਪਣਾ ਪਿਰ ਰਾਖੈ ਸਦਾ ਉਰ ਧਾਰ। ਸੱਚੀ ਸੁਹਾਗਣ ਕਿਹੜੀ ਹੈ? ਕਿਹਨੂੰ ਕਿਹਾ ਜਾ ਸਕਦਾ ਸੱਚੀ ਸੁਹਾਗਣ? ਕੀ ਜਿਹਨੇ ਮੰਗਲ ਸੂਤਰ ਪਾਇਆ ਹੋਇਆ, ਸਿਰ ਦੇ ਵਿੱਚ ਸੰਦੂਰ ਪਾਇਆ ਹੋਇਆ, ਜਾਂ ਕਰਵਾ ਚੌਥ ਦਾ ਵਰਤ ਰੱਖਦੀ ਹੈ? ਇਹਨਾਂ 'ਚ ਕੋਈ ਗੱਲ ਇੱਥੇ ਕ- ਆਈ ਰਹੀ ਹੈ? ਇੱਥੇ ਸਤਿਗੁਰੂ ਬਖਸ਼ਿਸ਼ ਕਰ ਰਹੇ ਨੇ, ਸਾ ਸੁਹਾਗਣ ਸਾਚੀ, ਉਹ ਸੁਹਾਗਣ ਸੱਚੀ ਹੈ ਤੇ ਸਾਚ ਪਿਆਰ, ਜਿਹਦਾ ਆਪਣੇ ਪਤੀ ਨਾਲ ਪਿਆਰ ਸੱਚਾ ਹੈ।
ਵਿਖਾਵੇ ਦਾ ਨਹੀਂ, ਮਨ ਦੇ ਵਿੱਚ ਕੋਈ ਮੰਦ ਭਾਵਨਾ ਨਹੀਂ, ਦੁਸ਼ਕਰਮ ਨਹੀਂ, ਪਤੀ ਦੇ ਨਾਲ ਬੇਵਫਾਈ ਨਹੀਂ, ਜਿਹਦਾ ਸੱਚਾ ਪਿਆਰ ਹੈ, ਉਹਦੇ ਪਿਆਰ 'ਚ ਹੀ ਦੇ ਰੰਗ 'ਚ ਹੀ ਰੰਗੀ ਹੋਈ ਹੈ, ਉਹ ਸੱਚੀ ਸੁਹਾਗਣ ਹੈ। ਫਿਰ ਅੱਗੋਂ ਕਲੀਅਰ ਕਰਤਾ ਵੀ ਇਹਦਾ ਮਤਲਬ ਕੀ ਹੈ। ਆਪਣਾ ਪਿਰ ਰਾਖੈ ਸਦਾ ਉਰ ਧਾਰ, ਸਦਾ ਆਪਣੇ ਹਿਰਦੇ ਵਿੱਚ ਆਪਣੇ ਪਤੀ ਦੇ ਪਿਆਰ ਨੂੰ ਵਸਾ ਕੇ ਰੱਖਦੀ ਹੈ। ਉਹਦਾ ਪਤੀ ਉਹਦੇ ਹਿਰਦੇ 'ਚ ਵਸਦਾ ਹਰ ਵੇਲੇ। ਹੁਣ ਜੇ ਪਤੀ ਹਿਰਦੇ 'ਚ ਵਸਦਾ ਹੋਵੇਗਾ ਤੇ ਫਿਰ ਕਿਤੇ ਮਾੜੇ ਪਾਸੇ ਤਾਂ ਧਿਆਨ ਨਹੀਂ ਜਾਵੇਗਾ, ਮਾੜੇ ਪਾਸੇ ਮਤਲਬ ਆਚਰਨਹੀਨਤਾ ਵੱਲ ਧਿਆਨ ਨਹੀਂ ਜਾਵੇਗਾ। ਤੇ ਸੁਹਾਗਣ ਤੇ ਉਹੀ ਹੈ ਜਿਹੜੀ ਆਪਣੇ ਪਤੀ ਦੀ ਵਫਾਦਾਰ ਹੈ, ਪਤੀ ਨਾਲ ਸੱਚਾ ਪਿਆਰ ਹੈ। ਫੈਸਲਾ ਸਤਿਗੁਰੂ ਨੇ ਦਿੱਤਾ ਹੈ। ਇੱਥੇ ਕਿਸੇ ਬਾਹਰੀ ਚਿੰਨ੍ਹ ਦੀ ਗੱਲ ਨਹੀਂ ਆਈ, ਇਹ ਮਨ ਦੀ ਗੱਲ ਹੈ। ਅੱਜ ਦਾ ਦੂਸਰਾ ਪ੍ਰਮਾਣ ਸਤਿਗੁਰੂ ਤੀਜੇ ਨਾਨਕ ਬਖਸ਼ਿਸ਼ ਕਰਦੇ ਨੇ, ਨਾਨਕ ਸੁਹਾਗਣ ਕਾ ਕਿਆ ਚਿਹਨ ਹੈ, ਅੰਦਰ ਸੱਚ ਮੁਖ ਉਜਲਾ, ਖਸਮੈ ਮਾਹੇ ਸਮਾਹੇ। ਕੀ ਨਿਸ਼ਾਨੀ ਹੈ ਸੁਹਾਗਣ ਦੀ? ਕੀ ਸੁਹਾਗਣ ਦੀ ਨਿਸ਼ਾਨੀ ਇਹ ਹੈ ਕਿ ਉਹਨੇ ਸੰਦੂਰ ਪਾਇਆ ਹੋਵੇ? ਕੀ ਸੱਚਮੁੱਚ ਸੁਹਾਗਣ ਦੀ ਨਿਸ਼ਾਨੀ ਇਹ ਹੈ ਕਿ ਉਹਨੇ ਅਗਰ ਗਲ ਦੇ ਵਿੱਚ ਮੰਗਲ ਸੂਤਰ ਪਾਇਆ ਹੋਇਆ ਤਾਂ ਸੁਹਾਗਣ ਬਣ ਗਈ ਹੈ? ਕੀ ਸੁਹਾਗਣ ਕਰਵਾ ਚੌਥ ਦਾ ਵਰਤ ਰੱਖ ਕੇ ਬਣਿਆ ਜਾ ਸਕਦਾ? ਇਹ ਨਿਸ਼ਾਨੀ ਹੈ ਕਿ ਉਹਨੇ ਕਰਵਾ ਚੌਥ ਦਾ ਵਰਤ ਰੱਖਿਆ ਹੋਇਆ। ਇੱਥੇ ਤਾਂ ਸਤਿਗੁਰੂ ਸਾਨੂੰ ਚਿੰਨ੍ਹ ਦੱਸ ਰਹੇ ਨੇ, ਨਾਨਕ ਸੁਹਾਗਣ ਕਾ ਕਿਆ ਚਿੰਨ੍ਹ ਹੈ, ਕੀ ਨਿਸ਼ਾਨੀ ਹੈ। ਜਿਹੜੀ ਨਿਸ਼ਾਨੀ ਗੁਰਬਾਣੀ ਦੱਸ ਰਹੀ ਹੈ ਉਹਨੂੰ ਅਪਣਾਈਏ, ਉਹਦੇ ਵੱਲ ਧਿਆਨ ਦਈਏ। ਅੰਦਰ ਸੱਚ, ਪਹਿਲੀ ਗੱਲ ਤੇ ਝੂਠ ਕਪਟ ਨਹੀਂ, ਵਿਖਾਵਾ ਨਹੀਂ, ਅੰਦਰ ਸੱਚ ਹੈ। ਮੁਖ ਉਜਲਾ, ਮੁਖ ਉਜਲਾ ਦਾ ਮਤਲਬ ਉੱਚਾ ਕਰੈਕਟਰ ਹੈ, ਆਪਣੇ ਦਾਮਨ ਤੇ ਦਾਗ ਨਹੀਂ ਲੱਗਣ ਦਿੱਤਾ, ਆਪਣੇ ਮੂੰਹ ਤੇ ਕੋਈ ਕਾਲਖ ਨਹੀਂ ਲੱਗਣ ਦਿੱਤੀ, ਕੋਈ ਸ਼ਰਮਿੰਦਗੀ ਵਾਲੀ ਗੱਲ ਨਹੀਂ ਕੀਤੀ। ਖਸਮੇ ਮਾਹੇ ਸਮਾਏ, ਤੇ ਆਪਣੇ ਖਸਮ ਦੇ ਵਿੱਚ, ਆਪਣੇ ਪਤੀ ਵਿੱਚ ਹੀ ਲੀਨ ਰਹਿੰਦੀ ਹੈ। ਕਈ ਕਹਿਣਗੇ ਗੁਰਬਾਣੀ ਤਾਂ ਸਾਰੀ ਜਿਹੜੀ ਹੈ ਅਕਾਲ ਪੁਰਖ ਕੰਤ ਦੀ ਗੱਲ ਕਰਦੀ ਹੈ, ਜੀਵ ਇਸਤਰੀ ਦੀ ਗੱਲ ਕਰਦੀ ਹੈ। ਬਿਲਕੁਲ ਸੋਲਾਂ ਆਨੇ ਗੱਲ ਸਹੀ ਹੈ, ਇੱਥੇ ਵੀ ਉਸੇ ਦੀ ਗੱਲ ਹੈ, ਲੇਕਿਨ ਉਹਦੇ ਵਿੱਚੋਂ ਹੀ ਅਸੀਂ ਜੀਵਨ ਜਾਚ ਸਿੱਖਣੀ ਹੈ, ਉਹਦੇ ਵਿੱਚੋਂ ਜੀਵਨ ਦਾ ਸੱਚ ਸਮਝਣਾ ਹੈ। ਤੇ ਇਹ ਜੀਵਨ ਦਾ ਸੱਚ ਸਾਨੂੰ ਸਮਝਾਤਾ ਸਤਿਗੁਰੂ ਜੀ ਨੇ, ਦੱਸ ਦਿੱਤਾ ਨਾਨਕ ਸੁਹਾਗਣ ਕਾ ਕਿਆ ਚਿੰਨ੍ਹ ਹੈ। ਚਿੰਨ੍ਹ ਇਹ ਹੈ, ਅੰਦਰ ਸੱਚ ਮੁਖ ਉਜਲਾ, ਖਸਮੈ ਮਾਹੇ ਸਮਾਏ।
ਇਸ ਭਾਗ ਨੂੰ ਥੋੜ੍ਹਾ ਜਿਹਾ ਹੋਰ ਗਹਿਰਾਈ ਦੇ ਵਿੱਚ ਵਿਚਾਰਾਂਗੇ। ਕੱਲ੍ਹ ਆਪਾਂ ਇਸ ਨੂੰ ਜਾਰੀ ਰੱਖਾਂਗੇ। ਅੱਜ ਬਸ ਇਤਨੇ ਇੱਕ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।